ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਤੇ ਮਿੱਤਰੋ, ਵੀਡੀਓ ਬਣਾਉਣ ਲੱਗੇ ਹਾਂ ਆਪਣੇ ਫਾਰਮ ਤੋਂ। ਅੱਜ ਆਪਣੇ ਲਵੇ ਨੌ ਤਰੀਕ ਦਿਨ ਐਤਵਾਰ ਨੂੰ ਝੋਟੀਆਂ ਆਈਆਂ ਸੀਗੀ ਪੱਚੀ, ਤੇ ਤੁਹਾਨੂੰ ਦਿਖਾਵਾਂਗੇ ਹੁਣ ਕੱਲੀ ਕੱਲੀ ਦਿਖਾ ਵੀ ਦੇਵਾਂਗੇ। ਬਾਕੀ ਤੁਹਾਨੂੰ ਐਂਡ ਤੋਂ ਐਂਡ ਕੁਆਲਿਟੀ ਆ ਸਾਰੀ, ਹਨਾ। ਤੇ ਵਿੱਚ ਸਵੇਰ ਤੋਂ ਭਰਾ ਵੀ ਰਹੇ ਨੇ, ਕੋਈ ਝੋਟੀਆਂ ਸੇਲ ਵੀ ਕੀਤੀਆਂ ਨੇ ਅੱਜ ਆਪਾਂ। ਤੇ ਇੱਕ ਝੋਟੀ ਆਪਣੀ ਹੁਣ ਮੂਸੇ ਜਾਊਗੀ ਬਲਕਾਰ ਸਿੰਘ ਉਹਨਾਂ ਦੇ ਘਰੇ, ਜੇ ਸਿੱਧੂ ਮੂਸੇ ਵਾਲੇ ਦੇ ਕਹਿ ਲਓ, ਹਨਾ। ਤੇ ਉਹਨਾਂ ਭਰਾਵਾਂ ਨਾਲ ਮਿਲਾਵਾਂਗੇ ਆਪਾਂ ਜਿਹੜੇ ਭਰਾ ਲੈਣ ਆਏ ਨੇ। ਤੇ ਬਾਕੀ ਗੱਲਬਾਤ ਆਪਾਂ ਭਰਾਵਾਂ ਨਾਲ ਕਰਾ ਲਾਂਗੇ। ਨੀਲੀ ਦੀ ਝੋਟੀ ਲੈਤੀ ਉਹਨਾਂ ਨੇ ਤੇ ਬਾਈਆਂ ਨੂੰ ਵਾਧਾ ਕਰੇ। ਤੇ ਆਜੋ ਬਾਈ, ਉਰੇ ਆਜੋ, ਆਜੋ। ਆ ਭਰਾ ਨੇ ਆ ਬਾਈ, ਨਾਮ ਦੱਸ ਦਿਓ ਆਪਣਾ।
ਹਰਵਿੰਦਰ ਸਿੰਘ ਆ ਬਾਈ।
ਨਾਮ ਹਰਵਿੰਦਰ ਸਿੰਘ, ਪਿੰਡ ਮੂਸਾ।
ਹਾਂ, ਮੂਸਾ ਜੀ। ਹਾਂ
ਤੇ ਜਿਵੇਂ ਕਹਿੰਦੀ ਬਾਈ ਕਹਿੰਦਾ ਵੀ ਉਹਨਾਂ ਦੇ ਘਰੇ ਜਾਊਗਾ, ਉਹ ਕੀ ਕਰਨ
ਹਾਂ ਹਾਂ ਉਹਨਾਂ ਦੇ ਚਾਚਾ ਜੀ ਆ,
ਹਾਂ ਹਾਂ ਬਈ, ਉਹਨਾਂ ਸਕੇ ਆਪਦੇ ਰਿਸ਼ਤੇਦਾਰ ਸਕੇ।
ਅੱਗੇ ਹੋ ਜਾ।
ਸਿੱਧੂ ਦਾ ਚਾਚਾ ਜੀ ਹੈ।
ਸਿੱਧੂ ਦਾ ਚਾਚਾ ਜੀ ਆ।
ਹਾਂ ਹਾਂ ਉਹਨਾਂ ਦੇ ਘਰੇ ਜਾਣੀ ਹੈ।
ਠੀਕ ਹੈ, ਠੀਕ ਹੈ, ਉਹਨਾਂ ਦੇ ਘਰੇ ਜਾਣੀ ਆ। ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਵੀ ਜਦੋਂ ਕੋਈ ਵੀ ਭਰਾ ਆਪਣੇ ਤੋਂ ਕੋਈ ਪਸ਼ੂ ਖਰੀਦਿਆ ਕਰੂਗਾ, ਵੀ ਆਪਾਂ ਨੇ ਇਹ ਨਵੀਂ ਪਹਿਲ ਕਹਿ ਲਓ ਚਾਹੇ ਹੈ ਨਾ, ਛੋਟਾ ਜਿਹਾ ਇੱਕ ਉਦਮ ਕਰਿਆ ਵੀ ਆਪਾਂ ਹਰੇਕ ਨੂੰ ਆਪਾਂ ਉਹ ਪੌਦਾ ਦਿਆ ਕਰੀਏ ਵੀ ਉਹ ਪੌਦੇ ਆਪਣੇ ਘਰੇ ਲਗਾਉਣ ਤੇ ਤੇ ਆਪਣਾ ਪੰਜਾਬ ਹਰਿਆ ਭਰਿਆ ਬਣੇ, ਹਨਾ।
ਹੂੰ, ਬਸ ਠੀਕ ਆ।
ਤੇ ਵੱਧ ਤੋਂ ਵੱਧ ਤੁਸੀਂ ਵੀ ਰੁੱਖ ਲਗਾਇਓ ਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ ਵੱਧ ਤੋਂ ਵੱਧ। ਲਓ ਜੀ, ਇਹਨੂੰ
ਧੰਨਵਾਦ।
ਇਹਨੂੰ ਦੋ ਤਿੰਨ ਦੇ ਨਾ ਯਾਰ, ਇੱਕ ਤਾਂ ਮੈਂ ਕਿਉਂ ਦੋ ਤਿੰਨ ਹੋਰ ਦੇ, ਹੋਰ ਇੱਕ ਉਹਨੂੰ ਕਹਿੰਦਾ।
ਮਾੜੀ ਜਿਹੀ ਸੇਫ ਜਗ੍ਹਾ ਤੇ ਲਗਾ ਦਿਓ। ਹੋਰ ਦੇ ਦੇ, ਕੋਈ ਗੱਲ ਨਹੀਂ, ਇੱਕ ਤਾਂ ਲਾ ਲਿਆ। ਇਹਨੂੰ ਲਾ ਦੀ ਵੇ ਵਾਲੇ ਸੰਭਾਲ ਲਈ ਚੰਗਾ।
ਨਾ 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 ਨਾ, ਇਹ ਤਾਂ ਲੱਗ ਜੂਗਾ।
ਨਾ ਨਹੀਂ ਵੀਰੇ, ਤੁਹਾਨੂੰ ਵੱਡੀ ਹੋਈ ਦੀ ਵੀਡੀਓ ਪਾ ਦਿਆਂਗੇ।
ਹਾਂ, ਵੱਡੀ ਹੋਈ ਤਾਂ ਵੀਡੀਓ ਪਾ ਦੀ।
ਹਾਂ, ਵੀ ਆ ਚੱਕਰ ਨਾਲੇ ਤੇਰੀ ਤੇਰੀ ਮੈਂ ਦੀ ਨਾਲੇ ਇਹਦੀ ਦੋਨਾਂ ਚੀਜ਼ਾਂ ਦੀ, ਤਿੰਨਾਂ ਦੀ, ਨਾਲੇ ਕੱਟੇ ਦੀ।
ਹਾਂ ਹਾਂ, ਇਹ ਚੀਜ਼ ਆ, ਇਹ ਆਪਾਂ ਨੇ ਇਹ ਸ਼ੁਰੂ ਕਰਿਆ ਕੰਮ ਵੀ ਕੋਈ ਵੀ ਭਰਾ।
ਬਹੁਤ ਵਧੀਆ ਮਾਲ ਮਿਲਦਾ ਇੱਥੇ, ਪਹੁੰਚਿਆ ਕਰੋ ਬਾਈ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਕੋਈ
ਹਾਂ, ਜਿਵੇਂ ਸਾਰੇ ਪਸ਼ੂ ਕਿਵੇਂ ਲੱਗੇ ਤੈਨੂੰ?
ਸਾਰੇ ਬਹੁਤ ਸੋਹਣਾ ਮ- ਕੰਮ ਆ, ਵਧੀਆ ਲੱਗੇ ਪਸ਼ੂ,
ਹਾਂ,
ਨਹੀਂ। ਤੇਰੇ ਸਾਰੀਆਂ ਝੋਟੀਆਂ ਚੰਗੀਆਂ ਯਾਰ ਬਾਈ ਤੇਰੀਆਂ,
ਵਧੀਆ ਕੁਆਲਿਟੀ ਮਿਲਦੀ ਹੈ ਯਾਰ।
ਠੀਕ ਹੈ ਜੀ,
ਸਾਰਾ ਮਾਲ ਤੇਰਾ ਚੰਗਾ ਹੈ ਬਾਈ।
ਚੰਗਾ ਮਾਰਨਾ।
ਹਾਂ, ਚੰਗਾ ਚੰਗਾ।
ਇਹੀ ਤਾਂ ਹੀ ਮੈਂ ਕਹਿਣਾ ਹੁੰਨਾ ਵੀ ਤੁਸੀਂ ਆਨਲਾਈਨ ਖਰੀਦਣ ਦੀ ਬਜਾਏ ਨਾ ਇੱਥੇ ਆ ਕੇ ਖਰੀਦ ਕੇ ਲੈ ਜਾਓ।
ਨਹੀਂ, ਚੰਗਾ ਬਾਈ ਮਾਲ ਤੇਰਾ। ਹੂੰ।
ਆ ਕੇ ਦੇਖੇ ਭਾਲੇ ਦਾ ਬਹੁਤ ਵੱਟਾ ਹੁੰਦਾ ਹਨਾ, ਕਿੱਥੇ ਵੀਡੀਓ ਦੇ ਖਰੀਦੀ। ਇੱਕ ਵਾਰੀ ਨਾ ਤੁਸੀਂ ਉਹੀ ਗੱਲ ਹੈ, ਜ਼ਰੂਰ ਇੱਕ ਵਾਰੀ ਇੱਥੇ ਆਇਓ, ਤੁਹਾਨੂੰ ਆਪੇ ਪਤਾ ਲੱਗ ਜਾਊ ਵੀ ਆਪਣੇ ਲਵੇ ਕਹੀ ਜੀ ਕੁਆਲਿਟੀ ਮਿਲਦੀ ਹੈ।
ਉਹ ਤੇਜ਼ ਬੜਾ ਕਰਦਾ ਆ ਬਾਈ। ਕੋਈ ਨੀ, ਕੋਈ ਨਹੀਂ।
ਲਓ ਜੀ,
ਚੱਲ ਠੀਕ ਵਾਹ।
ਲਓ ਜੀ, ਤੁਹਾਨੂੰ ਵਾਧਾ ਕਰੇ ਪ੍ਰਮਾਤਮਾ। ਛੇੜੋ ਜੀ, ਤੂੰ ਇੱਕ ਨਾਲ ਸਾਰਦਾ ਨਹੀਂਗਾ, ਦੋ ਲੈ ਕੇ ਜਾਵੇਂਗਾ।
ਚਲੋ ਜੀ। ਹੈਂ, ਹਾਂ, ਦੋ ਲੈ ਜਾਏਗਾ ਮੈਂ।
ਆਹਾ ਪੇਡੇ
ਪੇਡੇ ਦੋ ਦੇ ਦੇ,
ਇਹ ਤਾਂ ਦੋ ਦੇ ਕੇ
ਪਰ।
ਉਹ ਹਰਾ ਭਰਾ ਕਰਨਾ ਫਿਰ ਨਿੰਮ ਸੁੱਕ ਗਏ ਵਾਲੇ ਦੁੱਖੀ, ਉਹ ਵੀ ਲਾ ਦਿਆਂਗੇ।
ਅੱਛਾ,
ਮੈਂ
ਸਾਮ ਵੀ ਲਵੇ ਪਾਣੀ ਪਾਈਆਂ ਹੀ।
ਵਾਹ ਤੇਰੇ, ਸਾਡੇ ਤਾਂ ਬਾਗ ਨੂੰ ਬਾਗ ਬਣਾ ਨਹੀਂ ਤਾਂ ਸਾਡੇ ਤਾਂ ਖੇਤਾਂ 'ਚ ਬਥੇਰੇ ਹੈਗੇ, ਅਸੀਂ ਪੜਦੇ ਪੁੜਦੇ
ਠੀਕ ਹੈ,
ਚਲੋ ਤੋਰੋ।
ਘੱਟ ਹੀ ਆ।
ਨਹੀਂ ਨਹੀਂ ਠੀਕ ਹੈ।
ਹੂੰ।
ਲੈ ਬਾਈਆਂ ਨੇ ਅੱਜ ਆਪਣੇ ਲਵੇ ਪਿੰਡ ਭੰਮੀਪੁਰੇ ਤੋਂ ਆਏ ਆ, ਜਗਰਾਉਂ ਦੇ ਲਾਗੇ ਜੇ ਪਿੰਡ ਰਹਿ ਜਾਂਦਾ ਬਾਈਆਂ ਦਾ, ਡੱਲਾ ਮੱਲਾ ਇੱਥੇ ਜੇ ਪਿੰਡ ਆ, ਹਨਾ। ਤੇ ਆਪਾਂ ਨੇ ਇੱਕ ਝੋਟੀ ਲੈ ਕੇ ਦੂਜਾ ਸੂਆ, ਤੇ ਆਪਾਂ ਇਹਨਾਂ ਨੂੰ ਉਹੀ ਪੇੜ ਵਾਲਾ ਦਰਸ਼ਨ ਦੇਣ ਲੱਗਿਆ ਪੌਦਾ। ਤੇ ਵਧੀਆ ਸੇਫ ਜਗ੍ਹਾ ਤੇ ਲਾ ਦਿਓ।
ਮੈਂ ਕਹਿੰਦਾ ਯਾਰ ਬੇਧੜਕ ਰਹਿ, ਜੇ ਅਮਰੂਦ ਆ ਕੋਈ ਉਹ ਵੀ ਲਿਆ ਦੇ।
ਹਾਂ ਹਾਂ, ਮੈਂ ਕਹਿੰਦਾ ਵੀ ਸੰਭਾਲ ਵਧੀਆ ਕਰਿਓ, ਹਨਾ, ਕਿਉਂ
ਮੈਂ ਕਹਿੰਦਾ ਭਾਈ ਤੂੰ ਬੇਧੜਕ ਰਹਿ, ਤੈਨੂੰ ਦਿਖਾ ਦਿਆਂਗੇ ਵੀ ਆਹ ਲੱਗਿਆ।
ਫੋਟੋ ਖਿੱਚ ਕੇ ਪਾ ਦੀ ਸਾਨੂੰ, ਹਨਾ। ਜਿਉਂ ਜਿਉਂ ਇਹ ਵੱਡਾ ਹੋਈ ਜਾਊਗਾ ਫੋਟੋ ਪਾਈ ਜਾਇਓ ਖਿੱਚ ਕੇ, ਹਨਾ।
ਬੜਾ ਰੱਖਦਾ ਹੈ।
ਜਾਮਣ ਹੋਊਗੀ ਜੀ।
ਜਾਮਣ। ਇਹ ਦੂਜੀ ਆ ਜੰਮੂ ਵਾਲੀ ਲੱਗਦੀ ਆ, ਜੰਮੂ ਵਾਲੀ।
ਹਾਂਜੀ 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 ਹਾਂ, ਜੇ ਜਾਮਣਾ ਹੋਈਆਂ ਤਾਂ ਸਾਨੂੰ ਜਾਮਣਾ ਵੀ ਖਵਾ ਦਈਏ ਵੀ।
ਉਹ ਤੂੰ ਪਿੰਡ ਆ ਜਾ ਕਰੀ ਯਾਰ, ਸਬਜ਼ੀਆਂ ਸੁਬਜ਼ੀਆਂ ਦੀ ਗੱਲ ਛੱਡ, ਤੂੰ ਨੌ ਪੁੱਛ ਕੇ ਮੇਰਾ ਕੀ ਇਹਦਾ ਜੀ।
ਠੀਕ ਹੈ ਜੀ, ਵਾਧਾ ਕਰੇ। ਝੋਟੀ ਦਿੱਤੀ ਉਹਨਾਂ ਨੂੰ ਬਾਈਆਂ ਨੂੰ ਬਹੁਤ ਟੌਪ ਦੀ ਹੈ ਨਾ।
ਮਹਾਰਾਜ ਯਾਰ ਤੈਨੂੰ ਵੀ ਤੰਦਰੁਸਤੀ ਦੇਵੇ।
ਲੈ ਮਿੱਤਰੋ, ਅੱਜ ਨਾ ਆਪਣੇ ਲਵੇ ਬਹੁਤ ਚੰਗੀ ਚੰਗੀ ਕੁਆਲਿਟੀ ਦੇ ਝੋਟੀਆਂ ਆਈਆਂ ਹੋਈਆਂ ਨੇ, ਤੁਹਾਨੂੰ ਮੈਂ ਦਿਖਾਊਂਗਾ ਵੀਡੀਓ ਦੇ ਵਿੱਚ ਵਿੱਚ ਵੀ। ਪਰ ਇੱਕ ਆਪਾਂ ਨੇ ਬੂਰੀ ਝੋਟੀ ਵੇਚੀ ਅੱਜ, ਉਹ ਬਾਈਆਂ ਨੂੰ ਆਪਾਂ ਪਹਿਲਾਂ ਰੱਸਾ ਫੜਾ ਦਈਏ। ਤੁਹਾਨੂੰ ਇੱਕ ਨਵਾਂ ਸਰਪ੍ਰਾਈਜ਼ ਵੀ ਦੇਣਾ, ਤੁਸੀਂ ਵੀ ਉਹਦੇ ਨਾਲ ਜੁੜੇ, ਹੋਰ ਵੀ ਭਰਾ ਜਿਹੜੇ ਕੰਮ ਕਰਦੇ ਆ ਹਨਾ। ਜੇ ਤੁਹਾਨੂੰ ਉਹ ਮੇਰਾ ਕੰਮ ਵਧੀਆ ਲੱਗਿਆ ਉਦਮ, ਤਾਂ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਹਨਾ ਵੀ ਕਿਵੇਂ ਆ ਕੰਮ ਕਰ। ਆ ਜਾਓ ਆਪਾਂ ਪਹਿਲਾਂ ਆਪਾਂ ਬੂਰੀ, ਆ ਜਾਓ ਬਾਈ ਜੀ, ਆ ਜਾਓ, ਆਇਆ ਇੱਧਰ ਆਇਆ ਤੂੰ। ਲੈ ਬੂਰੀ ਝੋਟੀ ਖੋਲ ਲੈ। ਲਓ ਜੀ, ਆ ਜੀ। ਜਿਹੜੀ ਵੀ ਆਪਾਂ ਕੋਈ ਪਸ਼ੂ ਵੇਚਿਆ ਕਰਾਂਗੇ, ਜਿਵੇਂ ਆ ਬਾਈਆਂ ਨੇ ਆਪਾਂ ਤੋਂ ਬੂਰੀ ਝੋਟੀ ਲੈਤੀ ਆ, ਤੇ ਨਾਲ ਆਪਾਂ ਇੱਕ ਪੌਦਾ ਦਿਆ ਕਰਾਂਗੇ ਅਗਲੇ ਨੂੰ ਲਾਉਣ ਨੂੰ ਹਨਾ। ਕਿਉਂ ਮੱਝ ਆਪਣੀ ਦੁੱਧ ਦੇਵੇ ਜੇ ਘੱਟ ਦੇਵੇ, ਪਰ ਇਹ ਜਾ ਕੇ ਫਲ ਜ਼ਰੂਰ ਦਿਆ ਕਰੂਗਾ। ਤੇ ਆਪਾਂ ਨੇ ਆਪਣੇ ਪੰਜਾਬ ਨੂੰ ਹਰਾ ਭਰਾ ਬਣਾਉਣਾ ਹਨਾ, ਤਾਂ ਕਿ ਅੱਗੇ ਵੀ ਆਪਣੇ ਮੌਸਮ 'ਚ ਜਿਹੜੀ ਗਰਮੀ ਆਉਂਦੀ ਆ ਉਹ ਨਾ ਹੋਵੇ। ਵੱਧ ਤੋਂ ਵੱਧ ਤੁਸੀਂ ਵੀ ਰੁੱਖ ਲਗਾਇਆ ਕਰੋ। ਆ ਜਾਓ ਅੱਗੇ ਆ ਜਾਓ। ਤੇ ਇਹ ਜਿਹੜਾ ਪੌਦਾ ਜਾ ਕੇ ਬਾਈ ਇਹਨੂੰ ਵਧੀਆ ਸੇਫ ਜਗ੍ਹਾ ਤੇ ਲਾ ਦਿਓ, ਕਿਉਂ ਨਾਲ ਨਾਲ ਐ ਵੀ ਜਿਹੜਾ ਵਧੀਆ ਹੈ ਨਾ ਚੱਲੇ ਤੇ ਜਿਹੜਾ ਆਪਣਾ ਪੰਜਾਬ ਆ, ਉਹ ਜੋ ਰੁੱਖ ਸਮਾਂ ਲਗਾਓ, ਕੱਟੋ ਨਾ ਹਨਾ।
ਨਾ ਕੋਈ।
ਬਾਕੀ ਤੁਸੀਂ ਦੱਸ ਦਿਓ ਜੀ ਕਿਵੇਂ ਲੱਗਿਆ ਸਾਡਾ ਕੰਮ।
ਉਹ ਠੀਕ ਹੈ, ਬਹੁਤ ਵਧੀਆ ਕਰਦੇ ਨੇ।
ਹਾਂਜੀ ਹਾਂਜੀ, ਆਹ ਮੀਣੀ ਝੋਟੀ ਲੈਤੀ ਆ ਬਾਈਆਂ ਨੂੰ, ਤੁਹਾਨੂੰ ਵਾਧਾ ਕਰੇ ਜੀ, ਸੇਵ ਕਰ। ਠੀਕ ਹੈ ਜੀ, ਬਸ
ਚਲ।
ਬਸ ਕਰ ਦਿਓ।
ਭੇਜ ਦਿੱਤਾ।
ਠੀਕ ਹੈ ਜੀ,
ਉਹ ਮੇਰੇ ਕੋਲ ਆ ਕੇ ਫੋਨ ਕਰ ਤੂੰ ਫਿਰ ਉਸ ਹਿਸਾਬ ਨਾਲ।
ਠੀਕ ਠੀਕ ਹੈ ਜੀ।